ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਵਿਧਾਨ ਸਭਾ ਖੇਤਰ ਧੂਰੀ ਪਹੁੰਚੇ। ਇਸ ਦੌਰਾਨ ਉਹਨਾਂ ਨੇ ਪਿੰਡ ਡਡੋਲਾ 'ਚ ਦੋ ਸੜਕ ਪ੍ਰੋਜੈਕਟਾਂ ਦਾ ਨੀਂਹ ਪੱਥਰ ਰੱਖਿਆ, ਜਿਸ ਤੇ ਸਤਾਰਾਂ ਪੁਆਇੰਟ ਇੱਕ ਕਰੋੜ ਰੁਪਏ ਲਾਗਤ ਆਵੇਗੀ। ਇਹ ਦੋਵੇਂ ਸੜਕਾਂ ਅਠਾਰਾਂ ਫੁੱਟ ਚੌੜੀਆਂ ਹੋਣਗੀਆਂ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਕੋਈ ਸਾਡੇ ਪੰਜਾਬ ਨੂੰ, ਸਾਡੇ ਨੌਜਵਾਨਾਂ ਨੂੰ ਨਸ਼ਿਆਂ ਵੱਲ ਧੱਕਦਾ ਹੈ, ਉਸ ਨੂੰ ਮਾਫ ਨਹੀਂ ਕੀਤਾ ਜਾਵੇਗਾ। ਉਹਨਾਂ ਦੀ ਕੋਈ ਸਿਫਾਰਿਸ਼ ਨਹੀਂ ਮੰਨੀ ਜਾਵੇਗੀ। ਜਦੋਂ ਸਹੂਲਤ ਮਿਲੇਗੀ ਤਾਂ ਜਿਹੜੀ ਜੇਲ੍ਹ ਮਿਲੇਗੀ ਉੱਥੇ ਉਸ ਨੂੰ ਛੱਡ ਦਿੱਤਾ ਜਾਵੇਗਾ। ਸੀਐਮ ਭਗਵੰਤ ਮਾਨ ਨੇ ਬਿਨਾਂ ਬਿਕਰਮ ਮਜੀਠੀਆ ਦਾ ਨਾਮ ਲਏ ਉਹਨਾਂ ਤੇ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਜਿਹੜੀਆਂ ਆਮ ਕੈਦੀਆਂ ਨੂੰ ਸਹੂਲਤਾਂ ਮਿਲਦੀਆਂ ਹਨ, ਉਹੀ ਉਹਨਾਂ ਨੂੰ ਮਿਲਣਗੀਆਂ। ਕੋਈ ਪੀਜ਼ੇ, ਬਰਗਰ ਜਾਂ ਗਾਰਲਿਕ ਬ੍ਰੈਡ ਨਹੀਂ ਮਿਲਣਗੇ। ਜੇ ਮੈਨਿਊ ਪਤਾ ਕਰਨਾ ਹੈ ਤਾਂ ਕੀ ਮਿਲਦਾ ਹੈ ਨਾਭਾ ਜੇਲ੍ਹ ਵਿੱਚ ਪੁੱਛ ਆਓ, ਕਹਿ ਦਿਓ ਕਿ ਗੇੜਾ ਮਾਰਨ ਆਏ ਸੀ।
ਸਾਡੇ ਪੰਜਾਬ ਨੂੰ, ਸਾਡੀ ਜਵਾਨੀ ਨੂੰ ਨਸ਼ਿਆਂ ਨੁਸ਼ਿਆਂ ਵੱਲ ਧੱਕਦਾ ਹੈ ਜਾਂ ਗਲਤ ਕੰਮਾਂ 'ਚ ਪਾਉਂਦਾ, ਉਹ ਤੇ ਕੋਈ ਤਰਸ ਨਹੀਂ ਕੀਤਾ ਜਾਊਗਾ, ਉਹ ਤੇ ਕੋਈ ਸਿਫਾਰਿਸ਼ ਨਹੀਂ ਮੰਨੀ ਜਾਊਗੀ। ਜਿੱਦੇ ਸਬੂਤ ਮਿਲ ਗਏ, ਪਰਚਾ ਕਰਕੇ ਜਿਹੜੀ ਉਹਨੂੰ ਨੇੜੇ ਤੇੜੇ ਜੇਲ੍ਹ ਮਿਲਦੀ ਹੈ ਉੱਥੇ ਉਹਨੂੰ ਛੱਡ ਆਵਾਂਗੇ, ਤੇ ਉੱਥੇ ਜਿਹੜਾ ਬਾਕੀ ਕੈਦੀਆਂ ਨੂੰ ਮਿਲਦਾ ਹੈ ਉਹੀ ਉਹਨਾਂ ਨੂੰ ਮਿਲੂਗਾ। ਚੁੱਲ੍ਹੇ ਬਣਦੀ ਉਹ ਖਾਣੀ ਪਊਗੀ। ਇਹ ਨਹੀਂ ਹੈਗਾ ਵੀ ਉੱਥੇ ਪੀਜੇ ਬਰਗਰ ਮੰਗਣ ਸਾਥੋਂ ਉਹ, ਜਾਂ ਪਾਸਤੇ ਜਾਂ ਗਾਰਲਿਕ ਬ੍ਰੈਡ ਮੰਗਣ, ਇਹ ਨਹੀਂ ਮਿਲਦਾ। ਜੇ ਮੈਨਿਊ ਪਤਾ ਕਰਨਾ ਵੀ ਕੀ ਮਿਲਦਾ, ਅੱਜ ਭਾਵੇਂ ਮੱਥਾ ਟੇਕਣ ਤੋਂ ਬਾਅਦ ਨਾਭੇ ਜਾਏ ਹੋ, ਸਾਰਾ ਪਤਾ ਲੱਗ ਜੂਗਾ ਵੀ ਕੀ ਕੀ ਮਿਲਦਾ ਹੈ। ਵੈਸੇ ਕਾ ਗੇੜਾ ਮਾਰਨ ਆਏ ਸੀ, ਬਸ ਕੀ ਹਾਲ ਚਾਲ ਹੈ ਦੇਖਣੇ ਸੀ ਬਸ। ਸੋ ਜਿਨ੍ਹਾਂ ਨੇ ਸਾਡੇ ਰੰਗਲੇ ਪੰਜਾਬ ਦੇ ਰੰਗ ਫਿੱਕੇ ਪਾਏ, ਲੱਖਾਂ ਸਾਡੀਆਂ ਮਾਵਾਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ, ਨਸ਼ਿਆਂ 'ਚ ਸਾਡੇ ਮੁੰਡੇ ਲਾਏ, ਸੱਥਰ ਵਿਛਾਏ, ਉਹਨਾਂ ਤੇ ਕੋਈ ਤਰਸ ਨਹੀਂ ਕੀਤਾ ਜਾਊਗਾ।
ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜਲਦ ਹੀ ਸ਼੍ਰੋਮਣੀ ਅਕਾਲੀ ਦਲ ਬਾਗੀ ਧੜੇ ਦੇ ਨਵੇਂ ਪ੍ਰਧਾਨ ਬਣ ਸਕਦੇ ਹਨ। ਸੂਤਰਾਂ ਮੁਤਾਬਕ ਸੀਨੀਅਰ ਆਗੂਆਂ ਨੇ ਸ਼ਨੀਵਾਰ ਨੂੰ ਉਹਨਾਂ ਨੂੰ ਪ੍ਰਧਾਨ ਅਹੁਦਾ ਸੰਭਾਲਣ ਲਈ ਮਨਾ ਲਿਆ ਹੈ ਅਤੇ ਭਰਤੀ ਕਮੇਟੀ ਦੀ ਮੀਟਿੰਗ ਵਿੱਚ ਇਸ ਬਾਰੇ ਅੰਤਿਮ ਫੈਸਲਾ ਹੋ ਸਕਦਾ ਹੈ। ਕਮੇਟੀ ਦੇ ਮੈਂਬਰਾਂ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੇ ਨਾਮ ਤੇ ਪੂਰੀ ਸਹਿਮਤੀ ਬਣ ਚੁੱਕੀ ਹੈ। ਹਾਲਾਂਕਿ ਦੋ ਦਿਨ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਸੋਸ਼ਲ ਮੀਡੀਆ ਪੋਸਟ ਰਾਹੀਂ ਸਪਸ਼ਟ ਕੀਤਾ ਸੀ ਕਿ ਉਹਨਾਂ ਦੀ ਥਾਂ ਬੀਬੀ ਸਤਵੰਤ ਕੌਰ ਨੂੰ ਪ੍ਰਧਾਨ ਬਣਾਉਣਾ ਚਾਹੀਦਾ ਹੈ। ਦੱਸ ਦਈਏ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੇ ਇੰਟਰਨੈਟ ਮੀਡੀਆ ਅਕਾਊਂਟ ਤੇ ਪ੍ਰਧਾਨਗੀ ਲੈਣ ਤੋਂ ਪਿੱਛੇ ਹਟਣ ਦੀ ਗੱਲ ਕਹੀ ਸੀ। ਪੰਜਾਬ ਦੇ ਮੌਸਮ ਦੀ ਵੱਡੀ ਅਪਡੇਟ ਸਾਹਮਣੇ ਆਈ ਹੈ। ਮੌਸਮ ਵਿੱਚ ਵੱਡਾ ਬਦਲਾਅ ਦੇਖਣ ਨੂੰ ਮਿਲੇਗਾ ਤੇ ਭਾਰੀ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ। ਇਸ ਦੌਰਾਨ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਹਨ। ਮੌਸਮ ਵਿਭਾਗ ਨੇ ਇਸ ਸੰਬੰਧੀ ਪੀਲਾ ਅਲਰਟ ਜਾਰੀ ਕੀਤਾ ਹੈ। ਹਾਲਾਂਕਿ ਇਸ ਦਾ ਵੱਡਾ ਪ੍ਰਭਾਵ ਸਿਰਫ ਹਿਮਾਚਲ ਪ੍ਰਦੇਸ਼ ਅਤੇ ਇਸ ਦੇ ਲੱਗਦੇ ਜ਼ਿਲ੍ਹਿਆਂ ਵਿੱਚ ਹੀ ਵੇਖਣ ਨੂੰ ਮਿਲੇਗਾ। ਇੱਥੇ ਦੱਸ ਦਈਏ ਕਿ ਬੀਤੇ ਦਿਨ ਕੁਝ ਜ਼ਿਲ੍ਹਿਆਂ ਵਿੱਚ ਹਲਕੀ ਬਾਰਿਸ਼ ਹੋਈ ਸੀ। ਇਸ ਤੋਂ ਬਾਅਦ ਸੂਬੇ ਦੇ ਔਸਤ ਵੱਧ ਤੋਂ ਵੱਧ ਤਾਪਮਾਨ ਵਿੱਚ ਥੋੜ੍ਹੀ ਜਿਹੀ ਗਿਰਾਵਟ ਆਈ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਜੱਦੀ ਪਿੰਡ ਸਤੋਜ ਪਹੁੰਚੇ। ਇਸ ਦੌਰਾਨ ਉਹਨਾਂ ਨੇ ਪਿੰਡ ਵਿੱਚ ਚੱਲ ਰਹੇ ਵਿਕਾਸ ਕਾਰਜਾਂ ਦਾ ਜਾਇਜ਼ਾ ਲਿਆ ਤੇ ਪੰਚਾਇਤ ਵਿੱਚ ਬੈਠੇ ਪਿੰਡ ਵਾਸੀਆਂ ਨਾਲ ਮੁਲਾਕਾਤ ਕੀਤੀ। ਮੁੱਖ ਮੰਤਰੀ ਭਗਵੰਤ ਮਾਨ ਨੇ ਪੁਰਾਣੇ ਦੋਸਤਾਂ ਨਾਲ ਮਿਲ ਕੇ ਖੁਸ਼ੀ ਜ਼ਾਹਰ ਕੀਤੀ। ਉਹਨਾਂ ਕਿਹਾ ਕਿ ਪੁਰਾਣੇ ਦੋਸਤਾਂ ਨੂੰ ਮਿਲਣਾ ਹਮੇਸ਼ਾ ਚੰਗਾ ਲੱਗਦਾ ਹੈ। ਮੈਂ ਅਕਸਰ ਉਹਨਾਂ ਨਾਲ ਫੋਨ ਤੇ ਵੀ ਗੱਲ ਕਰਦਾ ਹਾਂ। ਜ਼ਮੀਨ ਪੂਲਿੰਗ ਨੀਤੀ ਤੇ ਕਿਸਾਨਾਂ ਦੇ ਵਿਰੋਧ ਸੰਬੰਧੀ ਸਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਮਾਮਲਾ ਇਸ ਵੇਲੇ ਅਦਾਲਤ ਵਿੱਚ ਹੈ, ਇਸ ਲਈ ਇਸ ਤੇ ਟਿੱਪਣੀ ਨਹੀਂ ਕੀਤੀ ਜਾ ਸਕਦੀ।
ਤੁਸੀਂ ਇਹ ਨਾ ਸਮਝਿਓ ਕਿ ਮੈਂ ਕਿਸੇ ਨੂੰ ਭੁੱਲ ਗਿਆ। ਬੀਤ ਖੜਾ ਲੈ ਸਾਡੇ ਵਾਲਾ। ਬਾਅਦ ਫੜਾ ਦੇ, ਬਾਅਦ ਦੇ ਦੇ, ਲੈ ਲੈ, ਹਾਂ ਫੜਾ। ਸੋ ਦੇਖੋ, ਪਿਆਰ ਇਹੀ ਹੈ ਕਿ ਆਮ ਤੌਰ ਤੇ ਕੀ ਹੁੰਦਾ ਕਿ ਆਹ ਦੇਖੋ, ਆਹ ਦਰਖਤ, ਇਹ ਦਰਖਤ ਨੇ ਪਤਾ ਨਹੀਂ ਇਸ ਬੋਹੜ ਨੇ ਕਿੰਨੀਆਂ ਕੁ ਹਨੇਰੀਆਂ ਝੱਲੀਆਂ ਹੋਣੀਆਂ, ਕਿੰਨੇ ਕੁ ਤੂਫਾਨ ਝੱਲੇ ਹੋਣੇ ਆ। ਇਹ ਕਿਉਂ ਖੜਾ? ਫਿਰ ਵੀ ਕਿਉਂ ਖੜਾ? ਕਿਉਂਕਿ ਇਹਦੀ ਇਹ ਜੜ੍ਹਾਂ ਨਾਲ ਜੁੜਿਆ ਹੋਇਆ ਹੈ, ਇਹ ਧਰਤੀ ਨਾਲ ਜੁੜਿਆ ਹੋਇਆ ਹੈ। ਨਹੀਂ ਤਾਂ ਉਦੋਂ ਬਾਅਦ ਚ ਬਹੁਤ ਸਫੈਦੇ ਲਾਏ ਹੋਣੇ, ਥੋੜੀ ਜਿਹੀ ਹਵਾ ਨਾਲ ਹੀ ਉੱਡ ਜਾਂਦੇ ਆ, ਕਿਉਂਕਿ ਜੜ੍ਹਾਂ ਨਾਲ ਨਹੀਂ ਜੁੜੇ ਹੋਏ, ਧਰਤੀ ਨਾਲ ਨਹੀਂ ਜੁੜੇ ਹੋਏ। ਸੋ ਬਹੁਤ ਸਾਰੇ ਬੰਦੇ ਮਸ਼ਹੂਰ ਹੋ ਕੇ ਜਾਂ ਕੁਝ ਬਣ ਜਾਂਦੇ ਨੇ, ਆਪਦੇ ਪਿੰਡ ਵਾਲਿਆਂ ਨੂੰ ਭੁੱਲ ਜਾਂਦੇ ਨੇ, ਜਿੱਥੇ ਖੇਡੇ ਹੋ, ਜਿੱਥੇ ਪਲੇ ਹੋ। ਇਹ ਜੜ੍ਹਾਂ ਨੇ ਆਪਣੀ, ਤਣੇ ਨੇ ਇਹ ਤਣੇ। ਸੋ ਜੜ੍ਹਾਂ ਨਾਲ ਜੁੜੇ ਰਹੋ, ਤੁਹਾਨੂੰ ਕੋਈ ਨਹੀਂ ਹਿਲਾ ਸਕਦਾ। ਕੋਈ ਤੂਫਾਨ, ਕੋਈ ਹਨੇਰੀਆਂ ਤੁਹਾਨੂੰ ਕੋਈ ਨਹੀਂ ਹਿਲਾ ਸਕਦਾ, ਜਿੰਨਾ ਚਿਰ ਤੁਹਾਡੇ ਆਪਣੇ ਤੁਹਾਡੇ ਨਾਲ ਨੇ, ਖੜੇ ਨੇ, ਕੋਈ ਨਹੀਂ ਹਿਲਾ ਸਕਦਾ। ਸੋ ਬਾਕੀ ਪਾਣੀ ਕੱਸੀਆਂ ਦਾ ਸਾਰੇ ਪੰਜਾਬ 'ਚ ਹੀ ਅੱਠ ਸੌ ਕਿਲੋਮੀਟਰ ਦੇ ਨੇੜੇ ਤੇੜੇ ਅਸੀਂ ਪਾਈਪਾਂ ਪਾਤੀਆਂ, ਪੁਰਾਣੀਆਂ ਕੱਸੀਆਂ ਚਲਾ ਲੀਆਂ, ਸੂਏ ਚਲਾ ਲਏ। ਪੰਦਰਾਂ ਦਿਨ ਆਪਾਂ ਨੇ ਪਹਿਲਾਂ ਸੀਜ਼ਨ ਪਹਿਲਾਂ ਕਰਤਾ ਐਤਕੀ। ਆ ਮੈਂ ਦੇਖ ਕੇ ਧਰਮਗੜ੍ਹੋਂ ਆਇਆ ਮੈਂ, ਤਾਂ ਕਾਫੀ ਬੂਝਾ ਮਾਰ ਗਈਆਂ। ਹੁਣ ਹੁਣ ਇੱਕ ਤਾਂ ਸਪਰੇਆਂ ਵੀ ਦੋ ਦੋ ਘਟ ਗਈਆਂ, ਮੈਨੂੰ ਪਤਾ ਲੱਗਿਆ, ਕਿਉਂਕਿ ਉਹ ਪੱਤਾ ਸੁੰਡੀ ਜੇ ਉਹ, ਕਿਉਂਕਿ ਪਹਿਲਾਂ ਲਾ ਲਈ ਆਪਾਂ ਨੇ, ਉੱਤੋਂ ਦੀ ਥੋੜਾ ਥੋੜਾ ਛਿੱਟੇ ਪੈਂਦੇ ਰਹੇ ਤੇ ਸਾਰਾ ਝੜ ਗਿਆ। ਤੇ ਹੁਣ ਕੋਈ ਆਪਾਂ ਨੂੰ ਉਸਦਾ ਖਤਰਾ ਨਹੀਂ ਹੈਗਾ ਕਿ ਹੜ੍ਹ ਆ ਜਾਣਗੇ ਜਾਂ ਕੋਈ ਡੁੱਬ ਜਾਊਗੀ ਜਾਂ ਕੋਈ ਹੋਰ, ਕਿਉਂਕਿ ਹੁਣ ਬੂਝਾ ਮਾਰ ਗਈ, ਹੁਣ ਚੱਲ ਜਾਣ। ਹਾਲਾਂਕਿ ਉਧਰ ਬਿਆਸ ਵਾਲੇ ਪਾਸੇ ਸਾਨੂੰ ਅੱਜ ਅੱਜ ਵੀ ਪਾਣੀ ਛੱਡਣਾ ਪਿਆ ਹੈ, ਤਾਹਾਂ ਤੋਂ ਪਾਣੀ ਆ ਜਾਂਦਾ ਹੈ। ਪੰਜਾਬ 'ਚ ਭਾਵੇਂ ਮੀਂਹ ਨਾ ਪਵੇ, ਹਿਮਾਚਲ 'ਚੋਂ ਆ ਜਾਂਦਾ ਹੈ। ਫਿਰ ਉਹ ਡੈਮਾਂ ਦੇ ਗੇਟ ਥੋੜ੍ਹੇ ਥੋੜ੍ਹੇ ਖੋਲ੍ਹਣੇ ਪੈਂਦੇ ਨੇ, ਪਰ ਉਹ ਦਰਿਆ ਦੇ ਆਲੇ ਦੁਆਲੇ ਹੀ ਨੇ, ਉਹ ਆਲੇ ਦੁਆਲੇ ਦੇ ਪਿੰਡ ਹੀ ਨੇ। ਉਹਨਾਂ ਪਿੰਡਾਂ ਨੂੰ ਵੀ ਪਤਾ ਹੀ ਹੈ ਵੀ ਅਸੀਂ ਦਰਿਆ ਦੇ ਆਲੇ ਦੁਆਲੇ ਰਹਿੰਦੇ ਹਾਂ, ਕਦੇ ਵੀ ਸਾਨੂੰ ਮਤਲਬ ਘਰ ਪਿੰਡ ਵੀ ਛੱਡ ਕੇ ਬਾਹਰ ਕੱਢਣੇ ਪੈਂਦੇ ਆ ਕਈ ਵਾਰੀ।
ਸੋ ਪਾਣੀ ਵਾਲੇ ਪਾਸਿਓਂ ਆਪਾਂ ਬਿਲਕੁਲ ਆਤਮ ਨਿਰਭਰ ਹਾਂ। ਬਿਜਲੀ ਵਾਲੇ ਪਾਸਿਓਂ ਤੁਸੀਂ ਦੱਸ ਦਿਓ, ਦਿਨੇ ਆਉਂਦੀ ਹੈ ਨਾ, ਫਿਰ ਉਹੀ ਜੈਂਪਰ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਤਾਰਾਂ ਨੇ, ਉਹੀ ਗ੍ਰਿਡ ਹੈ। ਹੁਣ ਤਾਂ ਦਿਨੇ ਆਉਂਦੀ ਹੈ ਨਾ, ਬਲਕਿ ਜਦੋਂ ਮਰਜ਼ੀ ਤੁਸੀਂ ਜਾ ਕੇ ਚਲਾ ਲਓ। ਆ ਮੈਂ ਪਿੱਛੇ ਜੇ ਸਮਰਾਲੇ ਕੋਲ ਇੱਕ ਪਿੰਡ 'ਚ ਗਿਆ, ਉਹ ਕਹਿੰਦੇ ਸਾਡੇ ਪਿੰਡ ਇੱਕ ਬਜ਼ੁਰਗ ਆ, ਹੱਥ ਨੇ ਜੇ ਕਹਿੰਦੇ ਜਾਂਦਾ ਸਾਈਕਲ ਤੇ ਤਿੰਨੇ ਗ੍ਰਿਪ ਕੱਢ ਲਿਆਉਂਦਾ, ਕਹਿੰਦਾ ਕਿਤੇ ਰਾਤ ਨੂੰ ਆਟੋਮੈਟਿਕ ਨਾ ਚੱਲ ਪਏ ਯਾਰ ਕਿਤੇ। ਕਹਿੰਦਾ ਇੰਨਾ ਪਾਣੀ ਆਇਆ ਪਿਆ, ਕਹਿੰਦਾ ਕੱਸੀ ਦਾ ਅੱਡਾ ਆਈ ਜਾਂਦਾ, ਕਹਿੰਦਾ ਕੀ ਕਰੀਏ ਹੁਣ। ਕਹਿੰਦਾ ਹੋ ਸਕਦਾ ਜੀ ਹੁਣ ਸ਼ਿਕਾਇਤਾਂ ਇਹ ਹੋਇਆ ਕਰਨ ਪੁਲਿਸ ਕੋਲੇ ਵੀ ਜੀ ਲਾਬੇ ਕਾ ਭੋਲਾ ਸਾਡੀ ਮੋਟਰ ਚਲਾ ਗਿਆ ਰਾਤ ਨੂੰ, ਸ਼ਰਾਰਤੀ ਹੈ ਜੀ, ਉਹ ਸਾਡੀ ਫਸਲ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦਾ, ਪਾਣੀ ਤਾਂ ਪਹਿਲੇ ਹੀ ਬਹੁਤ ਲੱਗਿਆ ਹੋਇਆ ਸੀ। ਮੈਂ ਕਿਹਾ ਸੀ ਜਦੋਂ ਉਦੋਂ ਆ ਕਾਂਗਰਸ ਵਾਲੇ ਜਾਂ ਅਕਾਲੀ ਆ ਉਹ ਮਜ਼ਾਕ ਕਰਦੇ ਸੀ, ਜਦੋਂ ਮੈਂ ਕਿਹਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ, ਮੋਟਰਾਂ ਬੰਦ ਕਰਕੇ ਜੀਰੀ ਲੱਗਣ ਲਾ ਦੂੰ, ਲੈ ਕਹਿੰਦੇ ਕਿੱਥੋਂ ਲਿਆਊਗਾ ਬਿਜਲੀ ਇਹ। ਉਹ ਦੇਖ ਲਓ ਸਤਾਈ ਸਤਾਈ ਦਿਨ ਦਾ ਕੋਲਾ ਪਿਆ। ਪਹਿਲਾਂ ਰੋਜ਼ ਖਬਰ ਆਉਂਦੀ ਸੀ ਇੱਕ ਦਿਨ ਦਾ ਕੋਲਾ ਰਹਿ ਗਿਆ, ਦੋ ਦਿਨ ਦਾ ਕੋਲਾ ਰਹਿ ਗਿਆ, ਸਤਾਈ ਸਤਾਈ ਦਿਨ ਦਾ ਚਾਰੇ ਥਰਮਲ ਪਲਾਂਟਾਂ 'ਚ ਜਿਹੜੇ ਸਰਕਾਰ ਦੇ ਨੇ ਤਿੰਨੇ ਸਰਕਾਰੀ ਥਰਮਲ ਪਲਾਂਟ ਸਤਾਈ ਸਤਾਈ ਦਿਨ ਦਾ ਕੋਲਾ ਪਿਆ। ਸਾਨੂੰ ਉੱਥੇ ਰੋਕਣਾ ਪੈਂਦਾ, ਕੋਲਾ ਝਾਰਖੰਡ ਤੋਂ ਆਉਂਦਾ ਵੀ ਹਜੇ ਥੋੜਾ ਜਿਹਾ ਸਾਨੂੰ ਦੋ ਦਿਨ ਰੈਸਟ ਕਰ, ਫਿਰ ਕੋਲਾ ਸਾਨੂੰ ਵਰਤ ਲੈਣਾ। ਇੱਕ ਮੈਂ ਹੋਰ ਪਿੰਡ ਨਾਲ ਸਲਾਹ ਕਰਨੀ ਹੈ। ਪਿਛਲੇ ਦਿਨੀ ਇਸ ਗੱਲ ਤੇ ਚਰਚਾ ਵੀ ਚੱਲੀ ਸੀ, ਮੈਂ ਇੱਕ ਜਗ੍ਹਾ ਤੇ ਗਿਆ ਸੀ ਖੇਡਾਂ ਦੇ ਪ੍ਰੋਗਰਾਮ ਤੇ, ਵੀ ਆਪਾਂ ਆਪਣੇ ਪਿੰਡ ਤੋਂ ਸ਼ੁਰੂ ਕਰ ਲੈਂਦੇ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਿਹੜਾ ਵੀ ਕੋਈ ਨਵਾਂ ਕੰਮ ਕਰਕੇ ਦੇਖਣਾ ਹੁੰਦਾ ਆਪਾਂ ਆਪਣੇ ਪਿੰਡ ਕਰਕੇ ਦੇਖਦੇ ਹਾਂ, ਜੋ ਕਾਮਯਾਬ ਹੈ ਤਾਂ ਉਹਨੂੰ ਤਾਂ ਲੈ ਜਾਂਦੇ ਹਾਂ, ਜੇ ਕੋਈ ਕਮੀ ਹੈ ਤਾਂ ਦੂਰ ਕਰ ਲੈਂਦੇ ਹਾਂ। ਜਿਵੇਂ ਹੁਣ ਆਪਾਂ ਸਾਰੇ ਬੈਠੇ ਹਾਂ, ਆਪਾਂ ਕਬੱਡੀ ਨੂੰ ਪਿਆਰ ਕਰਨਾ, ਉਹ ਕਬੱਡੀ ਖਤਮ ਹੀ ਹੋ ਗਈ, ਵਜਨ ਵਜਨ ਵਾਲੀ ਕਬੱਡੀ ਸੈਂਤੀ ਕਿਲੋ, ਬਿਆਲੀ ਕਿਲੋ, ਸੰਤਾਲੀ ਕਿਲੋ, ਬਵੰਜਾ ਕਿਲੋ, ਉਹ ਉਹ ਜਵਾਕ ਕਿੱਥੇ ਖੇਡਣਗੇ ਜੀ ਫਿਰ? ਵੱਡੀਆਂ ਕਬੱਡੀਆਂ ਸ਼ੁਰੂ ਹੈਗੀਆਂ ਨੇ, ਉਹ ਜਵਾਕ ਫਿਰ ਜਦੋਂ ਜੇ ਆਪਾਂ ਪੌਦ ਹੀ ਨਹੀਂ ਬੀਜਾਂਗੇ ਫਿਰ ਜੀਰੀ ਕਿਵੇਂ ਲਾਉਂਗੇ ਜੀ? ਸੋ ਆਪਾਂ ਦੋ ਦਿਨ ਦਾ ਟੂਰਨਾਮੈਂਟ ਕਰਾਂਗੇ ਇੱਕ, ਤੁਸੀਂ ਕਰ ਲਓ ਪ੍ਰਬੰਧ, ਮੱਖਣ ਬੈਠਾ ਤੇ ਤੁਸੀਂ ਸਾਰੇ ਸਪੋਰਟਸ ਕਲੱਬ ਵੱਲੋਂ ਕਰ ਲਓ, ਦੋ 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 ਮਹੀਨੇ ਲੈ ਲਓ ਵੀ ਸੰਤਾਲੀ, ਸੈਂਤੀ, ਬਿਆਲੀ, ਸੰਤਾਲੀ, ਬਵੰਜਾ, ਚਾਰ ਵਜੇ ਉਹਦੇ ਬਾਅਦ ਓਪਨ ਸਟੇਡੀਅਮ ਕਰ ਲਾਂਗੇ, ਕਰ ਲਾਂਗੇ, ਕਰ ਲਾਂਗੇ ਸਟੇਡੀਅਮ, ਦੋ ਮਹੀਨੇ ਹੋਰ ਲੈ ਲਓ, ਕੋਈ ਗੱਲ ਨਹੀਂ। ਮਤਲਬ ਵਜ਼ਨੀ ਕਬੱਡੀ ਸ਼ੁਰੂ ਕਰੀਏ, ਕਿਉਂਕਿ ਬੱਚੇ ਕਿੱਥੇ ਖੇਡਣਗੇ ਯਾਰ। ਉਹੀ ਹੈ ਨਾ, ਨਹੀਂ ਜਗ੍ਹਾ ਵੀ ਹੋ ਜੂਗੀ, ਪਰ ਪੰਜਾਹ ਪਲੇਅਰ ਵੀ ਤਾਂ ਤਿਆਰ ਕਰੋਗੇ ਜੇ ਉਹਨਾਂ ਨੂੰ ਛੋਟੇ ਹੁੰਦੇ ਤੋਂ ਖੇਡਣ ਲਾਓਗੇ। ਨਹੀਂ ਪਰ ਪਰ ਟੂਰਨਾਮੈਂਟ ਨਾ ਹੁੰਦੇ ਜਦੋਂ ਉਹਨਾਂ ਨੂੰ ਇਨਾਮ ਮਿਲੂਗਾ, ਨਾਲ ਦੇ ਪਿੰਡ ਦੇ ਆਉਣਗੇ। ਹੁਣ ਮੈਂ ਜਾਂਦਾ ਰਿਹਾ ਸੈਂਤੀ ਕਿਲੋ ਚ, ਮੇਰੇ ਨਾਲ ਜਗਰੂਪ ਸੀ, ਬਾਅਦ ਕਰ ਬਾਅਦ ਚ ਮੈਂ ਗੱਲ ਕਰ, ਜਗਰੂਪ ਹੁੰਦਾ ਸੀ, ਟਹਿਲਾ ਹੁੰਦਾ ਸੀਗਾ, ਅਸੀਂ ਅਸੀਂ ਨਹੀਂ ਨਹੀਂ, ਸੈਂਤੀ ਵਾਲੇ ਵੀ ਬੱਚਾ, ਆਪਾਂ ਸੈਂਤੀ ਕਿਲੋ ਚ ਨਹੀਂ ਗਏ ਸੀ ਪਾਪੜੇ। ਬਵੰਜਾ ਕਰ ਲਾਂਗੇ, ਤੂੰ ਪੰਜਾਹ ਚ ਖੇਡ ਲਈ। ਪਤਾ ਕੀ ਹੈ, ਅਸੀਂ ਚਲੇ ਗਏ, ਮੈਂ ਤੁਹਾਨੂੰ ਦੱਸਦਾ, ਸੱਚੀ ਦੱਸਦਾ, ਆਪਾਂ ਕਿਹੜਾ ਕੋਈ ਲੁਕੀ ਲੁਕੀ ਛਿਪੀ ਗੱਲ ਹੈ। ਬਿੱਕਰ ਬਿੱਕਰ ਜਿਹੜੇ ਪੰਡਤਾਂ ਦਾ ਬਿੱਕਰ, ਉਹ ਸਾਡਾ ਕੋਚ। ਤੇ ਉੱਥੇ ਗਏ, ਗੁਰਤੇਜ ਬੈਠਾ, ਤੇ ਚਲੇ ਗਏ ਜੀ ਇੱਥੋਂ ਸੈਂਤੀ ਕਿਲੋ ਚ ਪਾਪੜੇ ਪਾਪੜੇ ਪਿੰਡ ਚਲੇ ਗਏ, ਜਾ ਕੇ ਐਂਟਰੀ ਫੀਸ ਭਰਤੀ, ਟਾਈਆਂ ਪੈ ਗਈਆਂ, ਸਾਡਾ ਬੱਲਰਿਆਂ ਨਾਲ ਮੈਚ ਪੈ ਗਿਆ। ਕਹਿੰਦੇ ਵੀ ਤੁਹਾਡਾ ਚੌਥਾ ਮੈਚ ਹੈ। ਉਹ ਪਾਪੜੇ ਤਿੰਨ ਕੁ ਮਹੀਨੇ ਪਹਿਲਾਂ ਹੀ ਚਾਚੇ ਹੋਰੀ ਵਿਆਹੇ ਸੀ, ਨਿੱਕੇ ਹੋਰੀ, ਤੇ ਉਹ ਕਹਿੰਦੇ ਵੀ ਸਾਡੇ ਤਾਂ ਕੁੜੀ ਦੇ ਸਹੁਰਿਆਂ ਤੋਂ ਟੀਮ ਆਈ ਹੈ, ਅਸੀਂ ਤਾਂ ਰੋਟੀ ਖਵਾਉਣੀ ਹੈ। ਕਹਿੰਦੇ ਠੀਕ ਹੈ ਜੀ। ਅਸੀਂ ਸਾਰੇ ਉਹਨਾਂ ਦੇ ਘਰੇ ਚਲੇ ਗਏ। ਉਹਨੇ ਸਾਗ ਦੇ ਵਿੱਚ ਪਾਤਾ ਇਹਨਾਂ ਨਾਲ ਘਿਓ, ਨਾਲ ਗੰਢੇ ਕੱਟ ਤੇ ਮੂਲੀਆਂ, ਗੋਭੀ ਹਨਾ ਤੇ ਟਮਾਟਰ। ਅਸੀਂ ਇੰਨਾ ਕੁਝ ਕਿੱਥੇ ਦੇਖਿਆ ਸੀ ਤੇ ਪਾਏ ਨਿਕਲੇ ਫਿਰ ਸਾਗ ਨੂੰ ਅਸੀਂ ਤੇ ਖਾ ਕੇ ਮੱਕੀ ਦੀਆਂ ਰੋਟੀਆਂ ਸਾਗ। ਉਹ ਕਹਿੰਦੇ ਵੀ ਸਤੌਜ ਦੀ ਟੀਮ ਨੂੰ ਬੇਨਤੀ ਹੈ ਕਿ ਉਹਨਾਂ ਦਾ ਅਗਲਾ ਮੈਚ ਹੈ, ਕੰਡੇ ਤੇ ਚਲੇ ਜਾਣ। ਗਏ ਕੰਡੇ ਤੇ, ਕੋਈ ਸਾਢੇ ਚਾਲੀ ਦਾ, ਢਾਈ ਢਾਈ ਤਿੰਨ ਤਿੰਨ ਕਿਲੋ ਸਾਗ ਹੀ ਖਾ ਗਏ, ਕੋਈ ਚਾਲੀ ਦਾ, ਕੋਈ ਉਨਤਾਲੀ ਦਾ, ਤੇ ਇੱਕ ਜਗਰੂਪ ਰਹਿ ਗਿਆ, ਇੱਕ ਮੈਂ ਰਹਿ ਗਿਆ। ਇਹ ਤਾਂ ਹੁਣ ਵੀ ਅੰਡਰਵੇਟ ਹੈ, ਹੁਣ ਵੀ ਹੈ। ਤਾਂ ਤਾਂ ਕਹਿੰਦਾ ਕਹਿੰਦਾ ਪੰਜਾਹ ਕਿਲੋ ਦਾ ਰਖਾ ਦਿਓ ਹਜੇ ਵੀ। ਤੇ ਬਜਾ ਬਜਾ ਆਪ ਪੜ੍ਹ ਲਾ ਪੜ੍ਹ ਲਾ। ਤੇ ਨਾ ਦੋ ਜਣੇ ਰਹਿ ਗਏ ਇਸ ਤਾਂ ਜਿਹੜੇ ਸਾਡੇ ਨਾਲ ਗਏ ਸੀ, ਸੰਤਰੇ ਦੀਆਂ ਫਾੜੀਆਂ ਚੱਕੀ ਫਿਰ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਫਿਕਰ ਨਹੀਂ ਕਰਨਾ ਸੀਗਾ। ਫਿਕਰ ਨਹੀਂ ਕਰਨਾ ਕੀ ਯਾਰ, ਰਹਿ ਤਾਂ ਅਸੀਂ ਦੋ ਗਏ। ਹੁਣ ਉਹਨਾਂ ਦੀ ਟੀਮ ਤਕੜੀ ਉਹਨਾਂ ਦੀ ਬੱਲਰਿਆਂ ਦੀ, ਦੋਨੇ ਅਸੀਂ ਸਟਾਪਰ, ਉਹ ਆਇਆ ਕਰਨ, ਅਸੀਂ ਥੋੜਾ ਜਿਹਾ ਹੱਥ ਜਿਹਾ ਪਾਇਆ ਕਰੀਏ, ਉਹ ਭੱਜ ਲਿਆ ਕਰਨ, ਸਾਗ ਭੱਜਣ ਦਿੰਦਾ ਸਾਨੂੰ, ਅਸੀਂ ਮੁੜ ਆਇਆ ਕਰੀਏ ਤੇ ਕਬੱਡੀ ਪਾਉਣ ਜਾਇਆ ਕਰੀਏ, ਮਾਰਿਆ ਕਰਨ ਕੈਂਚੀ, ਸਾਗ ਜ਼ੋਰ ਲਾਉਣ ਦਿੰਦਾ, ਅਸੀਂ ਤਾਂ ਉਹਦੀ ਸ਼ਾਬਾਸ਼ ਦੇ ਦਿਆ ਕਰੀਏ, ਇਹ ਐਂ ਇੱਧਰ ਹੋ ਜਾ ਕਰੀਏ, ਢੇਰੀ ਦੇ ਉੱਤੋਂ ਤਾਂ ਆਏ ਹੀ ਨਹੀਂ ਅਸੀਂ, ਐਂ ਇੱਧਰ ਹੋ ਜਾ ਕਰੀਏ। ਕਹਿੰਦੇ ਹਾਫ ਟਾਈਮ ਦਾ ਸਕੋਰ, ਕਾਪੀ ਵਾਲੇ ਨੂੰ ਬੇਨਤੀ ਹੈ, ਹਾਫ ਟਾਈਮ ਦਾ ਸਕੋਰ ਦੱਸੋ। ਕਹਿੰਦੇ ਜੀ ਬੱਲਰੇ ਸਾਢੇ ਬਿਆਲੀ, ਸਤੌਜ ਨੇ ਹਜੇ ਖਾਤਾ ਨਹੀਂ ਖੋਲਿਆ।
ਮੈਂ ਕਿਹਾ ਕਿਵੇਂ ਕਰਨਾ ਹੈ? ਜਗਰੂਪ ਕਹਿੰਦਾ ਚੱਲੀਏ। ਮੈਂ ਕਿਹਾ ਸਾਡੇ ਤਾਂ ਬੱਸ ਲੰਘਦੀ ਹੈ ਜੀ, ਉਦੋਂ ਬਾਅਦ ਸਾਡੇ ਬੱਸ ਨਹੀਂ ਜਾਂਦੀ ਜੀ। ਜੇਤੂ ਕਰਾਰ, ਜੇਤੂ ਕਰਾਰ ਦੀ ਜੇਤੂ ਕਰਾਰ ਦੇ ਕੇ ਤੇ ਆ ਗਏ। ਪਰ ਕੋਈ ਤਾਂ ਜਿੱਤਿਆ ਹੋਊਗਾ ਨਾ। ਉਹ ਸੰਤਾਲੀ ਕਿਲੋ, ਸੈਂਤੀ ਕਿਲੋ ਭਾਂਡੇ ਜੇ ਮਿਲਦੇ ਹੁੰਦੇ ਸੀ। ਚਲੋ ਹੁਣ ਭਾਵੇਂ ਇਨਾਮ ਵੀ ਵਧੀਆ ਰੱਖ ਲਾਂਗੇ, ਪੈਸਿਆਂ ਦਾ ਰੱਖ ਲਾਂਗੇ, ਕੋਈ ਹੋਰ। ਜਵਾਕਾਂ ਨੂੰ ਤਿਆਰ ਕਰੋਗੇ ਤਾਂ ਤੁਹਾਨੂੰ ਓਪਨ ਦੇ ਵਧੀਆ ਪਲੇਅਰ ਮਿਲਣਗੇ। ਆਪਾਂ ਆਪਣੇ ਪਿੰਡ ਤੋਂ ਸ਼ੁਰੂ ਕਰਦੇ ਹਾਂ ਵਜਨੀ ਕਬੱਡੀ। ਚਾਰ ਵਜਨ ਰੱਖ ਲਓ, ਦੋ ਦਿਨ ਦਾ ਟੂਰਨਾਮੈਂਟ ਰੱਖ ਲਓ। ਪਹਿਲੇ ਦਿਨ ਸਾਰੇ ਵਜਨ ਵਾਲੇ ਕਰਾ ਕੇ ਫਾਈਨਲ ਉਹਨਾਂ ਦੇ ਅਗਲੇ ਦਿਨ ਗਿਆਰਾਂ ਵਜੇ ਰੱਖ ਲਓ। ਓਪਨ ਓਪਨ ਦੋ ਵਜੇ ਤੋਂ ਬਾਅਦ ਸ਼ੁਰੂ ਕਰ ਲਓ। ਸਿੰਪਲ ਕੰਮ। ਹਾਂਜੀ, ਨਹੀਂ ਨਹੀਂ, ਖੇਡਣਾ ਚਾਹੁੰਦੇ ਨੇ ਪਰ ਜਾਣ ਕਿੱਥੇ ਟੂਰਨਾਮੈਂਟ ਤੇ? ਟੂਰਨਾਮੈਂਟ ਤੇ ਹੋਰ ਨਾਲ ਖੇਡੇ ਬਿਨਾਂ ਇਹਨਾਂ ਇਹਨਾਂ ਦਾ ਜਿਹੜਾ ਅੰਦਰ ਜਿਹੜੇ ਇਹਨਾਂ ਦਾ ਛੁਪਿਆ ਹੋਇਆ ਟੈਲੈਂਟ ਆ, ਉਹ ਬਾਹਰ ਨਹੀਂ ਆ ਸਕਦਾ। ਹੂੰ ਨਹੀਂ, ਉਹ ਤਾਂ ਉਹ ਤਾਂ ਪਤਾ ਕੀ ਆ, ਉਹ ਤਾਂ ਉਹ ਤਾਂ ਦੇਖੋ, ਉਹ ਤਾਂ ਟੂਰਨਾਮੈਂਟ ਕਮੇਟੀ ਤੇ ਹੈ। ਤਾਂ ਆਪਾਂ ਕੀ ਕਰਦੇ ਆ, ਪਹਿਲਾਂ ਦੇਖਦੇ ਨੇ ਜਿਹੜੇ ਮੈਚ ਨੇ ਛੋਟੇ, ਵੀਹ ਪੰਜ ਵੀਹ ਦੇ ਦਿਓ ਜੀ। ਤੁਸੀਂ ਪਹਿਲੇ ਹੀ ਟਾਈਮ ਘਟਾਉਂਦੇ ਜਾਓ ਇਸ ਹਿਸਾਬ ਨਾਲ ਕਿ ਇੰਨੇ ਮੈਚ ਨੇ, ਆਪਾਂ ਇੰਨੇ ਵਜੇ ਤੱਕ ਖਤਮ ਕਰਨੇ ਨੇ। ਜਦੋਂ ਆਉਂਦੇ ਨੇ ਮੇਨ ਮੈਚ, ਦੋ ਦੋ ਕਬੱਡੀਆਂ ਪਾਓ ਜੀ, ਉਦੋਂ ਆਏ ਆ ਕਹਿੰਦੇ। ਸੋ ਇਨ ਟਾਈਮ ਨੂੰ ਇਸ ਹਿਸਾਬ ਨਾਲ ਕਮੇਟੀ ਬਣ ਸਕਦੀ ਹੈ, ਉਹ ਚ ਡੀਸੀ ਕੀ ਕਰ ਸਕਦਾ, ਕਮੇਟੀ ਕਰ ਸਕਦੀ ਹੈ। ਉਹ ਤਾਂ ਵੀ ਪਤਾ ਲੱਗਿਆ ਵੀ ਆਪਣੇ ਕੋਲ ਸੋਲਾਂ ਮੈਚ ਨੇ, ਇੰਨੇ ਘੰਟੇ ਨੇ, ਇਹਨੂੰ ਵੰਡ ਲਓ ਵੀ ਇੰਨੇ ਵਜੇ ਤੱਕ ਮੁੱਕ ਜੂਗਾ ਜੀ। ਆਪਾਂ ਦਸ ਦਸ ਮਿੰਟ ਦਿੰਨੇ ਆ ਹਰੇਕ, ਬਾਰਾਂ ਬਾਰਾਂ ਮਿੰਟ ਦਿੰਨੇ ਆ। ਇਹ ਤੇ ਇਹ ਤਾਂ ਕੋਈ ਖਾਸ ਗੱਲ ਨਹੀਂ। ਹਾਂ, ਪਹਿਲਾਂ ਵੀ ਆਪਾਂ ਖਤਮ ਕਰ ਹੀ ਲੈਂਦੇ। ਸੋ ਇਹ ਗੱਲਾਂ ਮੈਂ ਤੁਹਾਡੇ ਨਾਲ ਕਰਨ ਆਇਆ ਸੀ। ਤੇ ਬਾਕੀ ਪਿੰਡ ਵਸਦਾ ਰਵੇ, ਹੱਸਦਾ ਰਵੇ, ਠੰਡੀ ਹਵਾ ਦੇ ਬੁੱਲੇ। ਦੇਖੋ, ਕਹਿੰਦੇ ਕੁੜੀ ਜਿੰਨੇ ਮਰਜ਼ੀ ਵੱਡੇ ਘਰੇ ਵਿਆਹੀ ਜਾਵੇ, ਪਰ ਉਹਦਾ ਇੱਕੋ ਹੀ ਸੁਪਨਾ ਰਹਿੰਦਾ, ਰੱਬ ਅੱਗੇ ਅਰਦਾਸ ਹੀ ਰਹਿੰਦੇ, ਮੇਰੇ ਪੇਕਿਆਂ ਵੱਲੋਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਂਦੇ ਰਹਿਣ। ਸੋ ਇਹ ਮੇਰੇ ਪੇਕੇ ਨੇ, ਪਿੰਡ ਚੋਂ, ਨਗਰ ਖੇੜੇ ਚੋਂ ਖੁਸ਼ੀਆਂ ਦੀਆਂ ਖਬਰਾਂ ਆਉਂਦੀਆਂ ਰਹਿਣ, ਇਹੀ ਮੈਂ ਦੁਆ ਕਰਦਾ। ਤੁਸੀਂ ਆਓ, ਆਪਾਂ ਦੇਖਦੇ ਹਾਂ, ਸਕੂਲ ਚੱਲਦੇ ਹਾਂ, ਫਿਰ ਆਪਾਂ ਉਹ ਦੇਖ ਲਾਂਗੇ ਮੋਗਾ ਤੇ ਸਟੇਡੀਅਮ ਦੇਖ ਲਾਂਗੇ। ਇੱਕ ਕਰੋੜ ਅਠੱਤਰ ਲੱਖ ਦਾ ਚੈੱਕ ਜਿਹੜਾ ਅੱਜ ਪਿੰਡ ਦੇ ਸਰਪੰਚ ਸਾਹਿਬ ਨੂੰ ਮੈਂ ਦੇਣ ਲੱਗਾ। ਚਲੋ ਕੋਈ ਕੋਈ ਵੀ ਪੰਚਾਇਤ ਮੈਂਬਰ ਆ ਜਾਓ, ਕੋਈ ਨਹੀਂ, ਕਰਨਾ ਹੀ ਕਰਨਾ। ਇਹਦੇ ਚ ਇੱਕ ਮਿੰਟ ਮੈਂ ਦੱਸਦਾ, ਇੱਕ ਇੱਕ ਮਿੰਟ ਜਗਰੂ ਬਹਿ ਜਾ ਇੱਕ ਮਿੰਟ। ਇਹਦੇ ਚ ਆ ਜਿਹੜਾ ਇਹ ਅੱਜ ਵਾਲਾ ਚੈੱਕ ਹੈ ਇੱਕ ਕਰੋੜ ਅਠੱਤਰ ਲੱਖ ਦਾ, ਇਹਦੇ ਚ ਰਾਮ ਜੀ ਵਾਲੀ ਗਲੀ, ਗੁਰਮੇਰ ਭੁੱਲਰ ਵਾਲੀ ਗਲੀ।